ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, OSM ART channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਨਵਾਂ ਡਿਜ਼ਾਈਨ ਲੈ ਕੇ ਤੇ ਅੱਜ ਵਾਲਾ ਜਿਹੜਾ ਡਿਜ਼ਾਈਨ ਲੈ ਕੇ ਆਈ ਹਾਂ, ਡਿਜ਼ਾਈਨ ਬਹੁਤ ਹੀ ਸੋਹਣਾ ਡਿਜ਼ਾਈਨ ਆ ਤੇ ਬੜਾ ਮਤਲਬ ਫੁੱਲਿਆ ਫੁੱਲਿਆ ਡਿਜ਼ਾਈਨ ਬਣਦਾ ਹੈ। ਸਿਰਫ ਇੱਕ ਕੁੰਡੇ ਤੇ ਇਹ ਡਿਜ਼ਾਈਨ ਬਣੇਗਾ, ਇੱਕ ਕੁੰਡੇ ਦੇ ਨਾਲ ਹੀ ਡਿਜ਼ਾਈਨ ਜਿਹੜਾ ਬਹੁਤ ਹੀ ਪਿਆਰਾ ਬਣ ਕੇ ਆਏਗਾ ਤੇ ਬਣਾਉਣ ਵਿੱਚ ਬਹੁਤ ਆਸਾਨ ਹੈ, ਕੋਈ ਔਖਾ ਡਿਜ਼ਾਈਨ ਨਹੀਂ ਆ। ਮੈਂ ਹਮੇਸ਼ਾ ਕੋਸ਼ਿਸ਼ ਕਰਦੀ ਹਾਂ ਕਿ ਸੌਖੇ ਡਿਜ਼ਾਈਨ ਲੈ ਕੇ ਆਵਾਂ ਜਿਹੜੇ ਹਰ ਇੱਕ ਨੂੰ ਆਸਾਨੀ ਦੇ ਨਾਲ ਸਮਝ ਆ ਸਕਣ ਤੇ ਬਣੇ ਹੋਏ ਵੀ ਸੋਹਣੇ ਲੱਗਣ, ਕਿਉਂਕਿ ਜਿਹੜੇ ਔਖੇ ਡਿਜ਼ਾਈਨ ਹੁੰਦੇ ਆ, ਕਾਫੀ ਸਿਲਾਈਆਂ ਦੇ ਡਿਜ਼ਾਈਨ ਹੁੰਦੇ, ਉਹ ਦੱਸਣ ਵਿੱਚ ਵੀ ਥੋੜ੍ਹੀ ਮੁਸ਼ਕਲ ਆਉਂਦੀ ਹੈ ਕਿ ਵੀਡੀਓ ਬਹੁਤ ਲੰਬੀ ਹੋ ਜਾਂਦੀ ਹੈ ਤੇ ਨਾਲੇ ਤੁਹਾਨੂੰ ਬਣਾਉਣ ਵਿੱਚ ਵੀ ਮੁਸ਼ਕਲ ਆਉਂਦੀ ਆ। ਜਿਹੜੇ ਇਸ ਤਰ੍ਹਾਂ ਦੇ ਦੋ ਤਿੰਨ ਸਿਲਾਈਆਂ ਦੇ ਡਿਜ਼ਾਈਨ ਆ, ਚਾਰ ਸਿਲਾਈਆਂ ਦੇ ਡਿਜ਼ਾਈਨ ਆ, ਇੱਕ ਕੁੰਡੇ ਤੇ ਬਣਦੇ ਨੇ, ਉਹ ਬਹੁਤ ਪਿਆਰੇ ਡਿਜ਼ਾਈਨ ਲੱਗਦੇ ਨੇ ਤੇ ਬਹੁਤ ਆਸਾਨੀ ਦੇ ਨਾਲ ਹਰ ਕੋਈ ਜਿਹੜਾ ਬਿਗਨਰ ਆ ਉਹ ਵੀ ਇਸ ਡਿਜ਼ਾਈਨ ਨੂੰ ਸਿੱਖ ਸਕਦਾ ਆ। ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਆਪਾਂ ਤਿੰਨ ਤਿੰਨ ਦੇ ਹਿਸਾਬ ਨਾਲ ਕੁੰਡੇ ਪਾਉਣੇ ਆ, ਤੁਸੀਂ ਚਾਰ ਦੇ ਹਿਸਾਬ ਨਾਲ ਵੀ ਇਹਦੇ ਵਿੱਚ ਕੁੰਡੇ ਪਾ ਸਕਦੇ ਜੀ, ਕਿਉਂਕਿ ਸਿਰਫ ਇੱਕ ਕੁੰਡੇ ਦਾ ਡਿਜ਼ਾਈਨ ਆ, ਬਾਕੀ ਦੋ ਕੁੰਡੇ ਆਪਾਂ ਗੈਪ ਵਾਸਤੇ ਪਾਉਣੇ ਆ। ਤੇ ਜੇ ਆਪਾਂ ਤਿੰਨ ਕੁੰਡੇ ਵੀ ਗੈਪ ਵਾਸਤੇ ਪਾ ਸਕਦੇ ਆ, ਫਿਰ ਡਿਜ਼ਾਈਨ ਥੋੜ੍ਹਾ ਵਿਰਲਾ ਬਣੇਗਾ। ਤੇ ਮੈਂ ਇੱਥੇ ਜਿਹੜਾ ਡਿਜ਼ਾਈਨ ਹੈ ਥੋੜ੍ਹਾ ਸੰਘਣਾ ਸੰਘਣਾ ਬਣਾ ਕੇ ਤੁਹਾਨੂੰ ਦਿਖਾਵਾਂਗੀ। ਤੇ ਇਹ ਵਾਲੇ ਡਿਜ਼ਾਈਨ ਨੂੰ ਤੁਸੀਂ ਛੋਟੇ ਬੱਚਿਆਂ ਦੀ ਕੋਟੀ ਤੇ ਪਾਓਗੇ ਤੇ ਬਹੁਤ ਹੀ ਪਿਆਰਾ ਫੁੱਲਿਆ ਫੁੱਲਿਆ ਡਿਜ਼ਾਈਨ ਬਣੇਗਾ। ਇਸ ਦੇ ਲਈ ਤੁਸੀਂ ਬਰੀਕ ਵੂਲ ਲੈ ਲੈਣੀ ਆ, ਜਿਹੜੀ ਬੇਬੀ ਵੂਲ ਹੁੰਦੀ ਆ ਉਹ ਤੁਸੀਂ ਲੈ ਲੈਣੀ ਆ ਤੇ ਉਹਦੇ ਨਾਲ ਤੁਸੀਂ ਇਹ ਡਿਜ਼ਾਈਨ ਬਣਾਉਣਾ ਹੈ। ਡਿਜ਼ਾਈਨ ਤੁਸੀਂ ਬੇਬੀ ਪਿੰਕ ਤੇ, ਯੈਲੋ ਤੇ, ਬੱਚਿਆਂ ਵਾਲੇ ਕਲਰ ਤੇ ਕਿਤੇ ਵੀ ਬਣਾ ਸਕਦੇ ਜੇ। ਵੈਸੇ ਤੁਸੀਂ ਇਸ ਡਿਜ਼ਾਈਨ ਨੂੰ ਵੱਡਿਆਂ ਦੀ ਕੋਟੀ ਤੇ ਵੀ ਬਣਾ ਸਕਦੇ ਜੇ, ਪਰ ਬੱਚਿਆਂ ਦੀ ਕੋਟੀ ਤੇ ਫੁੱਲਿਆ ਫੁੱਲਿਆ ਡਿਜ਼ਾਈਨ ਜਿਹੜਾ ਉਹ ਬਹੁਤ ਹੀ ਸੋਹਣਾ ਲੱਗਦਾ ਹੈ। ਤੇ ਉਲਟੀ ਸਾਈਡ ਤੋਂ ਇਹ ਡਿਜ਼ਾਈਨ ਸ਼ੁਰੂ ਹੋਏਗਾ। ਮੈਂ ਇੱਥੇ ਤਿੰਨ ਤਿੰਨ ਦੇ ਹਿਸਾਬ ਨਾਲ ਕੁੰਡੇ ਪਾ ਕੇ ਚਾਰ ਕੁੰਡੇ ਵਾਧੂ ਪਾਏ ਨੇ, ਦੋ ਕੁੰਡੇ ਡਿਜ਼ਾਈਨ ਨੂੰ ਸੈੱਟ ਕਰਨ ਵਾਸਤੇ ਤੇ ਦੋਨੋਂ ਸਾਈਡ ਤੇ ਇੱਕ ਇੱਕ ਕੁੰਡਾ ਐਗਜ਼ਿਟ ਵਾਸਤੇ ਪਾਇਆ ਹੈ। ਚਾਰ ਕੁੰਡੇ ਵਾਧੂ ਪਾਏ ਨੇ ਤੇ ਤੁਸੀਂ ਵੀ ਆਪਣੇ ਹਿਸਾਬ ਦੇ ਨਾਲ ਕੁੰਡੇ ਜਿਹੜੇ ਆ ਉਹ ਪਾ ਸਕਦੇ ਜੀ। ਤੇ ਉਲਟੀ ਸਾਈਡ ਤੋਂ ਇਹ ਡਿਜ਼ਾਈਨ ਸ਼ੁਰੂ ਹੋਏਗਾ। ਹੁਣ ਆਪਾਂ ਡਿਜ਼ਾਈਨ ਜਿਹੜਾ ਉਹ ਬਣਾਉਣਾ ਸ਼ੁਰੂ ਕਰਦੇ ਹਾਂ। ਡਿਜ਼ਾਈਨ ਦੀ ਪਹਿਲੀ ਸਿਲਾਈ ਆ ਉਲਟੇ ਪਾਸਿਓਂ, ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ ਬਣਾ ਲੈਣੇ, ਦੋ ਕੁੰਡੇ ਸਿੱਧੇ ਬਣਾ ਲਾਂਗੇ, ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਇੱਕ ਕੁੰਡਾ ਬਿਨਾਂ ਬੁਣੇ ਉਤਾਰ ਲਵਾਂਗੇ, ਫਿਰ ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ ਬਣਾ ਲਾਂਗੇ। ਪੂਰੀ ਸਿਲਾਈ ਦੇ ਵਿੱਚ ਆਪਾਂ ਇਸੇ ਤਰ੍ਹਾਂ ਬਣਾਉਂਦੇ ਜਾਣਾ ਹੈ। ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਬਿਨਾਂ ਬੁਣੇ, ਦੋ ਕੁੰਡੇ ਸਿੱਧੇ, ਧਾਗਾ ਆਪਣੀ ਵਾਲੀ ਸਾਈਡ ਕਰਕੇ ਇੱਕ ਕੁੰਡਾ ਇਸ ਤਰ੍ਹਾਂ ਉਤਾਰ ਲੈਣਾ, ਫਿਰ ਧਾਗਾ ਪਿੱਛੇ ਕਰਕੇ ਦੋ ਕੁੰਡੇ ਸਿੱਧੇ ਬਣਾ ਦੇਣੇ, ਧਾਗਾ ਆਪਣੀ ਵਾਲੀ ਸਾਈਡ ਕਰਕੇ ਲਾਸਟ ਵਾਲਾ ਕੁੰਡਾ ਜਿਹੜਾ ਉਹਨੂੰ ਉਲਟਾ ਬਣਾ ਲੈਣਾ। ਪਹਿਲੀ ਸਿਲਾਈ ਬਣ ਗਈ ਹੈ ਉਲਟੇ ਪਾਸਿਓਂ, ਹੁਣ ਦੂਸਰੀ ਸਿਲਾਈ ਬਣਾਵਾਂਗੇ ਸਿੱਧੇ ਪਾਸਿਓਂ।
ਪਹਿਲਾ ਕੁੰਡਾ ਉਤਾਰ ਲੈਣਾ ਹੈ। ਹੁਣ ਧਾਗਾ ਆਪਣੀ ਵਾਲੀ ਸਾਈਡ ਕਰਕੇ ਦੋ ਕੁੰਡੇ ਉਲਟੇ ਬਣਾਵਾਂਗੇ, ਜਿਹੜੇ ਉਸ ਸਾਈਡ ਤੋਂ ਸਿੱਧੇ ਬਣਾਏ ਸੀ। ਧਾਗਾ ਪਿੱਛੇ ਕਰ ਲਾਂਗੇ। ਇਹ ਜਿਹੜਾ ਸਲਿੱਪ ਕੀਤਾ ਹੋਇਆ ਕੁੰਡਾ ਸੀ, ਇਧਰੋਂ ਫੇਰ ਆਪਾਂ ਸਲਿੱਪ ਕਰ ਲੈਣਾ। ਫਿਰ ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡੇ ਉਲਟੇ, ਧਾਗਾ ਪਿੱਛੇ, ਇੱਕ ਕੁੰਡਾ ਬਿਨਾਂ ਬੁਣੇ, ਧਾਗਾ ਅੱਗੇ, ਦੋ ਕੁੰਡੇ ਉਲਟੇ, ਧਾਗਾ ਪਿੱਛੇ, ਇੱਕ ਕੁੰਡਾ ਬਿਨਾਂ ਬੁਣੇ, ਦੋ ਕੁੰਡੇ ਉਲਟੇ, ਲਾਸਟ ਵਾਲਾ ਕੁੰਡਾ ਸਿੱਧਾ। ਇਹ ਸਾਡੀਆਂ ਦੋ ਸਲਾਈਆਂ ਬਣ ਗਈਆਂ। ਹੁਣ ਤੀਸਰੀ ਸਲਾਈ ਉਲਟੇ ਪਾਸੇ ਵੇਖੋ ਕਿਸ ਤਰ੍ਹਾਂ ਬਣਾਵਾਂਗੇ। ਪਹਿਲਾ ਕੁੰਡਾ ਉਤਾਰ ਲੈਣਾ ਹੈ, ਫਿਰ ਧਾਗਾ ਪਿੱਛੇ ਕਰ ਲੈਣਾ ਹੈ, ਦੋ ਕੁੰਡੇ ਸਿੱਧੇ ਬਣਾ ਲੈਣੇ ਜਿਹੜੇ ਆਪਾਂ ਉਸ ਸਾਈਡ ਤੋਂ ਉਲਟੇ ਬਣਾ ਰਹੇ ਸੀ। ਹੁਣ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ ਤੇ ਇਹ ਜਿਹੜੇ ਕੁੰਡੇ ਨੂੰ ਆਪਾਂ ਸਲਿੱਪ ਕਰ ਰਹੇ ਸੀ, ਇਹਦੇ ਤੋਂ ਹੁਣ ਆਪਾਂ ਪੰਜ ਕੁੰਡੇ ਬਣਾਉਣੇ ਆ। ਇੱਕ ਉਣ ਲਿਆ, ਫਿਰ ਇਹ ਦੋ, ਤਿੰਨ, ਚਾਰ ਤੇ ਪੰਜ। ਇੱਕ ਕੁੰਡੇ ਤੋਂ ਆਪਾਂ ਪੰਜ ਕੁੰਡੇ ਕਰ ਲਏ। ਹੁਣ ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ, ਧਾਗਾ ਆਪਣੀ ਵਾਲੀ ਸਾਈਡ ਕਰਾਂਗੇ। ਆ ਜਿਹੜਾ ਇੱਕ ਕੁੰਡਾ ਆਪਾਂ ਸਲਿੱਪ ਕੀਤਾ ਸੀ ਦੋ ਸਲਾਈਆਂ ਦੇ ਵਿੱਚ, ਤੋਂ ਆਪਾਂ ਪੰਜ ਕੁੰਡੇ ਬਣਾਵਾਂਗੇ। ਇੱਕ ਬਣਾ ਲਿਆ, ਫਿਰ ਇੰਜ ਕਰਕੇ ਇੱਕ ਜਾਲੀ ਪਾ ਕੇ ਦੂਜਾ ਬਣਾ ਲਿਆ, ਫਿਰ ਜਾਲੀ ਪਾ ਲਈ ਤੇ ਫਿਰ ਬਣਾ ਲਿਆ। ਇਹ ਆਪਾਂ ਪੰਜ ਕੁੰਡੇ ਬਣਾ ਲੈਣੇ ਆ। ਵੇਖੋ, ਇੱਕ, ਦੋ, ਤਿੰਨ, ਚਾਰ ਤੇ ਪੰਜ। ਹੁਣ ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ, ਧਾਗਾ ਆਪਣੀ ਵਾਲੀ ਸਾਈਡ, ਪੰਜ ਕੁੰਡੇ ਫਿਰ ਬਣਾਵਾਂਗੇ ਇਹ ਵਾਲੇ ਕੁੰਡੇ ਤੇ। ਤੁਸੀਂ ਇਸ ਤਰੀਕੇ ਨਾਲ ਵੀ ਬਣਾ ਸਕਦੇ ਜੇ। ਵੇਖੋ, ਇੱਕ ਬਣਾ ਲਿਆ, ਹੁਣ ਧਾਗਾ ਇੱਧਰਲੀ ਸਾਈਡ ਕਰ ਲਾਂਗੇ, ਜਦੋਂ ਦੁਬਾਰਾ ਆਉਣਾਗੇ ਤੇ ਸਾਡੇ ਤਿੰਨ ਬਣ ਜਾਣੇ ਆ। ਫਿਰ ਧਾਗਾ ਇੱਧਰਲੀ ਸਾਈਡ ਕਰ ਲਾਂਗੇ, ਫਿਰ ਦੁਬਾਰਾ ਆਉਣਾਗੇ, ਪੰਜ ਬਣ ਜਾਣੇ। ਇਸ ਤਰੀਕੇ ਨਾਲ ਵੀ ਤੁਸੀਂ ਬਣਾ ਸਕਦੇ ਹੋ। ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ ਬਣਾਵਾਂਗੇ, ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ। ਹੁਣ ਤਿੰਨ ਸਲਾਈਆਂ ਬਣ ਗਈਆਂ। ਹੁਣ ਆ ਗਏ ਆਪਾਂ ਡਿਜ਼ਾਈਨ ਦੀ ਚੌਥੀ ਸਲਾਈ ਤੇ ਸਿੱਧੇ ਪਾਸਿਓਂ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ। ਹੁਣ ਆ ਜਿਹੜੇ ਆਪਾਂ ਇੱਕ ਤੋਂ ਪੰਜ ਕੁੰਡੇ ਕੀਤੇ ਸੀ, ਇਹਨਾਂ ਨੂੰ ਇਸ ਤਰ੍ਹਾਂ ਕਰਕੇ ਬੈਕ ਲੂਪ ਦੇ ਨਾਲ ਪੰਜ ਕੁੰਡਿਆਂ ਤੋਂ ਆਪਾਂ ਇੱਕ ਕੁੰਡਾ ਕਰ ਦੇਣਾ।
ਪੰਜ ਕੁੰਡਿਆਂ ਤੋਂ ਇਸ ਤਰ੍ਹਾਂ ਕਰਕੇ ਆਪਾਂ ਇੱਕ ਕੁੰਡਾ ਕਰ ਦੇਣਾ। ਫਿਰ ਹੁਣ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਦੋ ਕੁੰਡੇ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ, ਪੰਜ ਕੁੰਡਿਆਂ ਤੋਂ ਇੱਕ ਕੁੰਡਾ, ਜਾਂ ਆਪਾਂ ਪੰਜ ਕੁੰਡਿਆਂ ਤੋਂ ਇੱਕ ਕੁੰਡਾ ਇਸ ਤਰ੍ਹਾਂ ਵੀ ਕਰ ਸਕਦੇ ਆ। ਵੇਖੋ, ਇੱਕ, ਦੋ, ਤਿੰਨ, ਚਾਰ, ਚਾਰ ਕੁੰਡੇ ਆਪਾਂ ਇੱਧਰ ਵਾਲੀ ਸਿਲਾਈ ਤੇ ਪਾ ਲਏ। ਹੁਣ ਇਹ ਵਾਲੇ ਕੁੰਡੇ ਨੂੰ ਸਿੱਧਾ ਬਣਾ ਲੈਣਾ ਇਸ ਤਰ੍ਹਾਂ ਕਰਕੇ। ਹੁਣ ਇਹ ਜਿਹੜੇ ਚਾਰ ਕੁੰਡੇ ਇਹਦੇ ਉੱਪਰੋਂ ਇਸ ਤਰ੍ਹਾਂ ਆਪਾਂ ਉਤਾਰਦੇ ਜਾਣਾ, ਇੱਕ, ਦੋ, ਤਿੰਨ ਤੇ ਚਾਰ। ਇਹ ਸਾਡਾ ਪੰਜ ਕੁੰਡਿਆਂ ਤੋਂ ਇੱਕ ਕੁੰਡਾ ਹੋ ਗਿਆ। ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਦੋ ਕੁੰਡੇ ਉਲਟੇ ਬਣਾਵਾਂਗੇ। ਦੋਨੋਂ ਤਰੀਕਿਆਂ ਨਾਲ ਤੁਸੀਂ ਕਰ ਸਕਦੇ ਜੇ, ਇਸ ਤਰ੍ਹਾਂ ਇਕੱਠੇ ਘਟਾ ਕੇ ਵੀ ਕਰ ਸਕਦੇ ਜੇ। ਜੇ ਇਸ ਤਰ੍ਹਾਂ ਔਖਾ ਲੱਗਦਾ ਹੈ ਤੇ ਜਿਹੜਾ ਤੁਹਾਨੂੰ ਦੂਸਰਾ ਤਰੀਕਾ ਦੱਸਿਆ ਹੈ ਤੁਸੀਂ ਉਸ ਤਰ੍ਹਾਂ ਵੀ ਪੰਜ ਕੁੰਡਿਆਂ ਤੋਂ ਇੱਕ, ਇਸ ਤਰ੍ਹਾਂ ਥੋੜਾ ਔਖਾ ਹੈ, ਇਸ ਤਰ੍ਹਾਂ ਕਰੋਗੇ ਤੇ ਸੌਖਾ ਹੋ ਜਾਏਗਾ। ਵੇਖੋ, ਇੱਧਰ ਕਰ ਲਏ ਚਾਰ ਕੁੰਡੇ, ਇਹ ਵਾਲੇ ਕੁੰਡੇ ਨੂੰ ਸਿੱਧਾ ਬਣਾ ਲਿਆ। ਹੁਣ ਇਹ ਜਿਹੜੇ ਚਾਰ ਕੁੰਡੇ ਆ ਇਹਨਾਂ ਨੂੰ ਇਸ ਤਰ੍ਹਾਂ ਨੀਚੇ ਉਤਾਰਦੇ ਜਾਣਾ। ਇਸ ਤਰੀਕੇ ਦੇ ਨਾਲ ਵੀ ਤੁਹਾਡਾ ਪੰਜ ਕੁੰਡਿਆਂ ਤੋਂ ਇੱਕ ਕੁੰਡਾ ਹੋ ਜਾਣਾ। ਹੁਣ ਇੱਧਰ ਕਰਾਂਗੇ ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ, ਲਾਸਟ ਵਾਲਾ ਕੁੰਡਾ ਸਿੱਧਾ। ਇਹੀ ਚਾਰ ਸਲਾਈਆਂ ਅਸੀਂ ਬਾਰ-ਬਾਰ ਰਿਪੀਟ ਕਰਨੀਆਂ ਹੈ ਤੇ ਡਿਜ਼ਾਈਨ ਸਾਡਾ ਜਿਹੜਾ ਬਣਦਾ ਜਾਣਾ ਹੈ। ਬਾਰ-ਬਾਰ ਜਦੋਂ ਆਪਾਂ ਰਿਪੀਟ ਕਰਦੇ ਜਾਵਾਂਗੇ ਤੇ ਡਿਜ਼ਾਈਨ ਸਾਡਾ ਜਿਹੜਾ ਇਸ ਤਰੀਕੇ ਦੇ ਨਾਲ ਬਣ ਕੇ ਰੈਡੀ ਹੋ ਜਾਣਾ ਹੈ। ਬਹੁਤ ਹੀ ਪਿਆਰਾ ਡਿਜ਼ਾਈਨ ਲੱਗਦਾ ਹੈ, ਫੁੱਲਿਆ ਫੁੱਲਿਆ ਡਿਜ਼ਾਈਨ ਬਣਦਾ, ਉੱਭਰਿਆ ਉੱਭਰਿਆ। ਅਸੀਂ ਇਸ ਨੂੰ ਬੱਚਿਆਂ ਦੀ ਕੋਟੀ ਤੇ ਬਣਾ ਸਕਦੇ ਹਾਂ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈ। ਜਦੋਂ ਆਪਾਂ ਅੱਗੇ ਤੋਂ ਅੱਗੇ ਬਣਾਉਂਦੇ ਜਾਵਾਂਗੇ ਤੇ ਡਿਜ਼ਾਈਨ ਜਿਹੜਾ ਇਸ ਤਰੀਕੇ ਦੇ ਨਾਲ ਤਿਆਰ ਹੋ ਜਾਣਾ ਹੈ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੈ ਤੇ ਲਾਈਕ ਜ਼ਰੂਰ ਕਰਿਓ ਤੇ ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲੇ। ਤੇ ਇਸ ਤਰ੍ਹਾਂ ਦੀਆਂ ਨਵੀਆਂ-ਨਵੀਆਂ ਵੀਡੀਓ ਵੇਖਣ ਲਈ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।